ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਤੇ ਹਾਜ਼ਰ ਹਾਂ ਜੀ ਨਵੀਂ ਵੀਡੀਓ ਲੈ ਕੇ ਅੱਜ ਦੀ। ਹੋਰ ਸੁਣਾਓ, ਠੀਕ ਠਾਕ ਸਾਰੇ? ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਬੈਠੀਆਂ ਨੇ ਸਾਰੀਆਂ ਆਰਾਮ ਨਾਲ ਤੇ ਕਰਦੇ ਆ ਗੱਲਾਂ ਬਾਤਾਂ, ਕਮੈਂਟਾਂ ਦੇ ਜਵਾਬ। ਤੇ ਬਾਈਆਂ ਨੇ ਦੋ ਕੁ ਜਾਣੀ ਕਿ ਕਮੈਂਟ ਵੀ ਆਉਂਦੇ ਆ ਤੇ WhatsApp ਤੇ ਵੀ ਮੈਸੇਜ ਆਉਂਦੇ ਆ ਕਈਆਂ ਦੇ, ਜਾਣੀ ਕਿ ਜਿਵੇਂ ਹੁਣ ਆਪਣੀ ਕਾਲੀ ਹੁਣ ਸੂਣੀ ਆ ਹਨਾ, ਤੇ ਉਹ ਬਾਈ ਪੁੱਛਦੇ ਆ ਵੀ ਥਣ ਖੜਾ ਸੀਗਾ ਪਿਛਲੇ ਸੂਏ ਹਨਾ, ਵੀ ਉਹਦਾ ਕੀ ਇਲਾਜ ਆ, ਕਿਹੜੀ ਦਵਾਈ ਦਈਏ। ਵੈਸੇ ਤਾਂ ਆਪਾਂ ਵੀਡੀਓ ਪਹਿਲਾਂ ਵੀ ਪਾਈ ਹੋਈ ਆ ਤੇ ਆਪਾਂ ਅੱਜ ਵੀ ਦੱਸ ਦਾਂਗੇ ਵੀ ਕਿਹੜੀ ਦਵਾਈ ਬਾਈ ਵੱਧ ਕੰਮ ਕਰਦੀ ਆ ਜੇ ਥਣ ਬੰਦ ਹੋਵੇ ਤਾਂ ਡਰਾਈ ਪਸ਼ੂ ਸੂਣ ਤੇ ਤੱਕ ਵੀ ਕਿਹੜਾ ਥਣ ਖੋਲ ਦਿੰਦੀ ਆ ਦਵਾਈ। ਤੇ ਆਹ ਹੁਣ ਬੈਠੀਆਂ ਨੇ ਸਾਰੀਆਂ ਆਰਾਮ ਨਾਲ ਤੇ ਆਹ ਦੇ ਜਾਲਾ ਕਰਦੀ ਅੱਜ ਇਹ, ਹੁਣ ਇਹ ਹੀਟ 'ਚ ਆਊਗੀ। ਉਹ ਥੋੜਾ ਜਿਹਾ ਜਾਲਾ ਲੱਗਿਆ ਤੇ ਕਿਉਂਕਿ ਮੈਨੂੰ ਤਾਂ ਪਤਾ ਵੀ ਇਹ ਦੁੱਧ ਦਾ ਪਤਾ ਲੱਗਣ ਲੱਗ ਜਾਂਦਾ, ਥੋੜਾ ਜਿਹਾ ਦੁੱਧ ਚੱਕ ਜਾਂਦੀ ਹੁੰਦੀ ਆ ਇਹ, ਲੀਟਰ ਖੰਡ ਦਾ ਫਰਕ ਪਾ ਦਿੰਦੀ ਆ, ਜਿਵੇਂ ਅੱਧਾ ਕੁ ਲੀਟਰ ਉਹ ਵੇਲੇ, ਅੱਧਾ ਕੁ ਲੀਟਰ ਉਹ ਵੇਲੇ। ਕੰਡੇ ਦਾ ਇਹੀ ਫਾਇਦਾ ਵੀਰੇ, ਜੇ ਪਸ਼ੂ ਢਿੱਲਾ ਮੱਠਾ ਹੁੰਦਾ ਜਾਂ ਕੁਛ ਵੀ ਹੁੰਦਾ, ਕੰਡੇ ਦਾ ਇਹੀ ਫਾਇਦਾ ਵੀ ਜੇ ਆਪਣੇ ਕੋਲੇ ਕੰਡਾ ਤਾਂ ਆਪਾਂ ਨੂੰ ਜਦੀ ਪਤਾ ਲੱਗ ਜਾਣਾ ਵੀ ਪਸ਼ੂ ਨੇ ਦੁੱਧ ਘੱਟ ਦਿੱਤਾ। ਨਹੀਂ ਝੱਗ ਦੇ ਹਿਸਾਬ ਨਾਲ ਆਪਾਂ ਤਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਵੀ ਕਿਵੇਂ ਆ ਹਨਾ, ਦੁੱਧ ਘੱਟ ਆ ਜਾਂ ਵੱਧ ਆ। ਤੇ ਕੰਡੇ ਦਾ ਇਹੀ ਸੁੱਖ ਆ ਬਸ ਵੀ ਰੱਖ ਕੇ ਪਤਾ ਲੱਗ ਜਾਂਦਾ ਵੀ ਅੱਜ ਦੁੱਧ ਘੱਟ ਦਿੱਤਾ, ਕਾਹ ਤੋਂ ਦਿੱਤਾ। ਫੇਰ ਬੰਦਾ ਉਹਦੀ ਤਹਿ ਤੱਕ ਜਾਂਦਾ ਹਨਾ ਵੀ ਬਿਮਾਰ ਠਮਾਰ ਆ, ਕੀ ਚੱਕਰ ਆ ਇਹਨੂੰ। ਤੇ ਆਹ ਖੜੀ ਆ ਕਾਲੀ ਹੁਣ ਪੂਰੀ ਐਨ ਬਸ ਧਾਰਾਂ ਪਾਉਣ ਲੱਗ ਗਈ ਆ ਥਣਾਂ 'ਚ, ਆਹ ਦੇ ਲਾਲੀ ਆਉਣ ਲੱਗ ਗਈ ਥਣਾਂ 'ਚ। ਤੇ ਨੇੜੇ ਹੀ ਆ, ਮੈਨੂੰ ਲੱਗਦਾ ਇਹਨੇ ਬਾਹਲਾ ਟਾਈਮ ਨਹੀਂ ਲੈਂਦੀ ਹੈਗੀ। ਅੱਜ ਇਹਦੇ ਮੈਨੂੰ ਲੱਗਦਾ 4-5 ਦਿਨ ਉੱਤੇ ਚਲੇ ਗਏ 9ਵੇਂ ਮਹੀਨੇ ਤੋਂ। ਤੇ ਐਸਟੀਮੇਟ ਡੇਟ ਤਾਂ ਇਹਦੀ ਸੀਗੀ 13 ਤਰੀਕ, ਜਿਹੜੀ ਆਪਣੀ ਐਪ 'ਚ ਸੀਗੀ। ਤੇ ਮੈਨੂੰ ਲੱਗਦਾ ਇਹ ਲੈ ਜੂ ਹਜੇ ਚਾਰ ਕੁ ਦਿਨ ਲੈ ਜੂਗੀ, 3-4 ਦਿਨ, ਉਹੀ 15 ਦੇ ਲਵੇ ਤਵੇ ਸੂਪੂਗੀ ਮੈਨੂੰ ਲੱਗਦਾ। ਤੇ ਬਾਕੀ ਬਾਈ ਪ੍ਰਦੀਪ ਗਿੱਲ ਬਾਈ ਕਹਿੰਦੇ, ਬਾਈ ਗਾਂ ਦੁੱਧ ਤੋਂ ਡਰਾਈ, ਥਣ ਵਿੱਚੋਂ ਛਿੱਦੀਆਂ ਬਹੁਤ ਆਉਂਦੀਆਂ, ਸੋਜ ਬੜੀ ਆ, ਬਾਕੀ ਥਣਾਂ ਚੋਂ ਪਾਣੀ ਜਿਹਾ ਨਿਕਲਦਾ, ਇਲਾਜ ਦੱਸੋ। ਵੀਰੇ ਇੱਕ ਤਾਂ ਜਦੋਂ ਆਪਾਂ ਚਾਹੇ ਆਪਾਂ ਲੱਖ ਕਹੀ ਜਾਈਏ ਵੀ ਆਪਾਂ ਹਨਾ ਉਹ ਕੀਤਾ, ਹੁਣ ਮੈਨੂੰ ਤਾਂ ਪਤਾ ਨਹੀਂ ਤੁਸੀਂ ਕਿਹੜੇ ਹਿਸਾਬ ਨਾਲ ਡਰਾਈ ਕੀਤਾ ਪਸ਼ੂ। ਤੇ ਮੈਂ ਤਾਂ ਹੀ ਬਾਈ ਆਪਣੇ ਥੋੜੇ ਜਿਹੇ ਪਸ਼ੂ ਤਾਂ ਵੱਧ ਲਿੱਸਾ ਲੱਗਦਾ ਹੁੰਦਾ ਮੈਨੂੰ ਆਪਦਾ ਪਸ਼ੂ, ਜਾਂ ਤੁਸੀਂ ਕਹਿ ਦਿੰਦੇ ਹੋ ਵੀ ਗਾਂ ਲਿੱਸੀ ਆ। ਮੈਂ ਜਦੋਂ ਡਰਾਈ ਕਰਦਾ ਬਾਈ ਐਨ ਨਿਚੋੜ ਦਿੰਦਾ, ਹਫਤਾ ਹਫਤਾ ਮੈਂ ਇਕੱਲੀ ਤੂੜੀ 'ਤੇ ਹੀ ਰੱਖਦਾ ਪਸ਼ੂ। ਤੇ ਨਾਲ ਮੈਂ ਪਾਣੀ ਵੀ ਨਹੀਂ ਪਿਆਉਂਦਾ ਹੈਗਾ, ਬਸ ਮੂਹਰੇ ਹੋ ਕੇ ਪਾਣੀ ਪਿਆਉਣਾ ਵਾ, ਨਾਲ ਹੀ ਚੱਕ ਲੈਣੀ ਆ ਬਾਲਟੀ।
ਪਸ਼ੂ ਨੂੰ ਮੋਟਾ ਕਰਨਾ, ਪਤਲਾ ਕਰਨਾ ਵੱਖਰੀ ਗੱਲ ਆ ਬਾਈ। ਜੇ ਇੱਕ ਵਾਰੀ ਲੇਵੇ 'ਚ ਨੁਕਸ ਪੈ ਗਿਆ, ਉਹ ਜਮਾਂ ਗਲ ਜਾਣਾ ਪਸ਼ੂ ਉਹ। ਆਪਾਂ ਕੀ ਕਰਦੇ ਹਾਂ, 2 ਕੁ ਦਿਨ ਡਰਾਈ ਕੀਤੀ, ਦਾਣਾ ਬੰਦ ਕੀਤਾ, 4 ਕੁ ਦਿਨ ਕੀਤਾ ਦਾਣਾ ਬੰਦ, ਉਹ ਪਸਲੀਆਂ ਜਿਹੀਆਂ ਕੱਢੀ ਆਈ ਹੈ ਨਾ ਗਾਂ। ਆਪਾਂ ਦੇਖਣ ਵਾਲੇ ਕਹਿਣ ਲੱਗ ਜਾਂਦੇ, ਇਹ ਤਾਂ ਲਿੱਸੀ ਹੋ ਗਈ ਯਾਰ, ਬਸ ਦੁੱਧ ਸੁੱਕ ਗਿਆ ਛੇਤੀ ਛੇਤੀ, ਹੁਣ ਇਹਦਾ ਦਾਣਾ ਸ਼ੁਰੂ ਕਰ ਦਿਓ। ਇੱਕ ਹਫ਼ਤਾ ਤਾਂ ਮੈਂ ਜਮਾਂ ਹੀ ਭੁੱਖੀ ਰੱਖਦਾ ਗਾਂ, ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਇਹਨਾਂ ਨੂੰ ਕੁਛ ਨਹੀਂ ਹੋਣਾ ਬਾਈ, ਇਹਨਾਂ ਦਾ ਬਾਡੀ weight ਬਹੁਤ ਹੁੰਦਾ ਵਾ। ਕਦੇ ਗੂਗਲ 'ਤੇ ਪੜ੍ਹ ਕੇ ਦੇਖਿਓ, ਸਰਚ ਮਾਰ ਕੇ ਦੇਖਿਓ, YouTube 'ਤੇ ਬਾਹਰਲੀਆਂ ਵੀਡੀਓ ਦੇਖਿਓ, ਇਹਨਾਂ ਦਾ ਬਾਡੀ weight ਇੰਨਾ ਹੁੰਦਾ ਵੀ ਇਹ ਖਾਣ ਤੋਂ ਬਿਨਾਂ ਪਤਾ ਹੀ ਨਹੀਂ ਕਿੰਨੇ ਦਿਨ ਰਹਿ ਜਾਣਗੀਆਂ, ਠੀਕ ਹੈ ਨਾ। ਅਤੇ ਉਹ ਵੱਖਰੀ ਗੱਲ ਆ ਵੀ ਆਹ ਦਿਨਾਂ 'ਚ ਆ ਕੇ ਸਰੀਰ ਵੀ ਢਲਦਾ ਅਤੇ ਇਹਨਾਂ ਦਾ ਬਾਡੀ weight ਵੀ ਘਟੂਗਾ ਜਦੋਂ ਫਿਰ ਆਪਾਂ ਭੁੱਖੀਆਂ ਰੱਖਾਂਗੇ, ਠੀਕ ਆ। ਅਤੇ ਮੈਂ ਕੀ ਕਰਦਾ, ਹਫ਼ਤਾ ਹਫ਼ਤਾ ਜਮਾਂ ਤੂੜੀ 'ਤੇ ਚੱਲਦਾ ਵਾ ਪਸ਼ੂ, ਇਕੱਲੀ ਤੂੜੀ ਪਾ ਦੇਣੀ ਆ ਬਸ ਮੂਹਰੇ ਅਤੇ ਪਾਣੀ ਵੀ ਮੂਹਰਿਓਂ ਪਿਆ ਕੇ ਚੱਕ ਲੈਣਾ। ਜਮਾਂ ਨਿਚੋੜ ਕੇ ਡਰਾਈ ਕਰਨੀ ਆ, ਐਂ ਨਹੀਂ ਹੈਗਾ ਵੀ ਅੱਜ ਆਪਾਂ 2 ਦਿਨ 3 ਦਿਨ ਡੰਗ ਭੰਨ ਕੇ ਚੋ ਲਈ, ਬਸ ਇਹ ਡਰਾਈ ਆ ਜੀ, ਨਾਲ ਲੱਗਦੀ ਫੀਡ ਸ਼ੁਰੂ ਕਰ ਦਿਓ। ਹਫ਼ਤਾ ਭੁੱਖੀ ਰੱਖ ਕੇ ਉਦੋਂ ਬਾਅਦ ਜਿੱਦੇ ਮੈਨੂੰ ਤਸੱਲੀ ਹੋ ਗਈ ਵੀ ਹਾਂ ਇਹ ਹੁਣ ਦੁੱਧ ਜਮਾਂ ਸੁੱਕ ਗਿਆ ਵਾ ਇਹਦਾ, ਹੈ ਨਾ, ਉਦੋਂ ਬਾਅਦ ਵੀ ਮੈਂ 2-3 ਦਿਨ ਬਾਅਦ ਫੀਡ ਸ਼ੁਰੂ ਕਰਦਾ ਭਰਾ। ਆਪਣੇ ਕਦੇ ਐਂ ਜਾਣੀ ਕਿ ਪ੍ਰੋਬਲਮ ਨਹੀਂ ਆਈ ਹੈਗੀ ਵੀ ਡਰਾਈ ਪਸ਼ੂ ਦੇ ਜਾਣੀ ਕਿ ਮਸਟੈਡਸ ਹੋ ਜੇ ਜਾਂ ਛਿੱਦੀਆਂ ਆ ਜਾਣ। ਉਹ ਜਦੋਂ ਆਪਾਂ ਦੁੱਧ ਛੱਡਦੇ ਹਾਂ ਨਾ ਵਿੱਚ ਬਾਈ, ਉਦੋਂ ਦੁੱਧ ਫਟ ਕੇ ਫੇਰ ਛਿੱਦੀਆਂ ਬਣਦੀਆਂ ਨੇ। ਅਤੇ ਹੁਣ ਉਹਦਾ ਇਲਾਜ ਇਹੀ ਆ ਵੀਰੇ, ਡਾਕਟਰ ਗਰੇਵਾਲ ਦੀ ਆਉਂਦੀ ਆ ਜੀ ਮਾਸਟੀ, ਅਤੇ ਉਹ ਉਹਨੂੰ ਦਿਓ, 3 ਟਾਈਮ ਦੇਣੀ ਹੁੰਦੀ ਆ, ਪੌਣਾ ਪੌਣਾ ml। Doctor Grewal ਦੀ ਦਵਾਈ ਆ, ਹੋਮੋਪੈਥੀ ਆ, ਉਹੀ ਦੇ ਸਕਦੇ ਆ ਬਾਈ। ਐਂਟੀਬਾਇਓਟਿਕ ਲਾਉਂਗੇ ਉਹ ਨਜਾਇਜ਼ ਹੀ ਗਰਮ ਹੁੰਦੇ ਆ ਭਰਾ, ਫੇਰ ਕੋਈ ਨਵਾਂ ਪੰਗਾ ਖੜ੍ਹਾ ਹੋਊਗਾ। ਇਦੋਂ ਬਿਹਤਰ ਆ ਡਾਕਟਰ ਗਰੇਵਾਲ ਦੀ ਦੇ ਦਿਓ ਦਵਾਈ, ਉਹ ਸੌਖੇ ਰਹੋਗੇ, ਠੀਕ ਆ ਜੀ। ਬਾਕੀ ਜੇ ਤੁਹਾਡੇ ਨਹੀਂ ਮਿਲਦੀ ਤਾਂ ਹੋਮੋਪੈਥੀ ਕੋਈ ਵੀ ਦੇ ਦਿਓ, ਅਤੇ ਉਹ ਜਾਣੀ ਕਿ ਮਸਟੈਡਸ ਵਾਲੀ ਹੋਮੋਪੈਥੀ ਦੇ ਦਿਓ ਉਹਨੂੰ, ਇਹੀ ਇਲਾਜ ਆ ਉਹਦਾ, ਹੋਰ ਕੋਈ ਇਲਾਜ ਨਹੀਂ ਵੀਰੇ ਹੁਣ। ਕਰਨ ਧਾਲੀਵਾਲ, ਕਾਲੀ ਦੀ ਹੰਟਰ ਵਾਲੀ ਵੱਛੀ ਕਿੱਥੇ ਕਿੱਧਰ ਗਈ? ਕਰਨ ਬਾਈ ਉਹ ਤਾਂ ਕਦੋਂ ਦੀ ਦੇਤੀ ਸੀ, ਉਹ ਤਾਂ ਮੈਨੂੰ ਲੱਗਦਾ ਹੋ ਗਏ 4-5 ਮਹੀਨੇ ਹੋ ਗਏ ਬਾਈ। ਆਪਣਾ ਦੀਪ ਸੀ ਖੁੱਡੇ ਲਾਰੇ ਪਿੰਡ ਤੋਂ, ਆਪਣੇ ਘਰੇ ਵੀ ਮਿਲਣ ਆਇਆ ਸੀ ਵੀਰਾ। ਅਤੇ ਇੱਕ ਇਹਦੇ ਵਾਲੀ ਵੱਛੀ ਸੀਗੀ ਪ੍ਰੋਫਟ ਦੀ, ABS ਦੀ, ਅਤੇ ਇੱਕ ਹੰਟਰ ਵਾਲੀ ਸੀਗੀ। ਉਹ ਬਾਈ ਦਾ ਚੰਡੀਗੜ੍ਹ ਕੋਲੇ ਪਿੰਡ ਆ ਮੈਨੂੰ ਲੱਗਦਾ, ਮੋਹਾਲੀ ਕੋਲੇ ਸ਼ਾਇਦ, ਖੁੱਡਾ ਲਹਾਰਾ, ਖੁੱਡਾ ਵਾਲੀ ਸ਼ੇਰ ਦੇ ਨੇੜੇ ਨੇੜੇ ਜਿਹੇ ਪਿੰਡ ਨੇ। ਉਹ ਵੀਰਾ ਆਪਣੇ ਤੋਂ ਲੈ ਗਿਆ ਸੀਗਾ, ਫਿਰ ਇੱਥੋਂ ਆਪਾਂ ਟੈਂਪੂ ਕਰਕੇ ਭੇਜਤੀਆਂ ਸੀ ਦੋਨੇ ਵੱਛੀਆਂ, ਜੋੜਾ ਹੀ ਦੇਤਾ ਸੀ ਵੀਰੇ ਨੂੰ। ਅਤੇ ਬਾਕੀ ਪ੍ਰਦੀਪ ਸਿੰਘ ਬਾਈ ਕਹਿੰਦਾ ਵੀ 41/116 ABS ਦਾ ਰਮਾਡਾ ਦਾ ਸੀਮਨ ਪਹਿਲਣ ਹੀਫਰ ਦੇ ਲਗਾ ਸਕਦੇ ਆ, ਕੋਈ ਦਿੱਕਤ ਤਾਂ ਨਹੀਂ ਆਉਂਦੀ? ਦਿੱਕਤ ਤਾਂ ਪ੍ਰਦੀਪ ਬਾਈ ਕੀ ਆਉਣੀ ਆ, ਤੁਸੀਂ ਆਪਦਾ ਦੇਖੋ ਵੀ ਵੱਛੀ ਕਿੰਨੀ ਕੁ ਭਾਰੀ ਆ ਤੁਹਾਡੇ ਵਾਲੀ। ਜੇ ਤਾਂ ਡੀਲ ਡੌਲ ਵਧੀਆ ਵਾ, ਵਜਨ ਵੁਜਨ ਵਧੀਆ ਵਾ ਵੱਛੀ ਦਾ, ਹੈ ਨਾ, ਫੇਰ ਤਾਂ ਆਪਦਾ ਠੋਕ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਜਦੋਂ ਆਪਾਂ ਆਪਣਾ ਪਸ਼ੂ ਲਿੱਸਾ ਵਾ, ਹੈ ਨਾ, ਉਹ ਬੱਚੇ ਨੇ ਤਾਂ ਉਨਾ ਹੀ ਵਜਨ ਲੈਣਾ ਬਾਈ। ਬਾਕੀ ਤੁਹਾਡੀ ਖੁਰਾਕ 'ਤੇ ਡਿਪੈਂਡ ਆ ਵੀ ਉਹਨੂੰ ਕੀ ਚਾਰੋਗੇ ਉਦੋਂ ਬਾਅਦ। ਇਹਦੇ 'ਚ ਐਂ ਦੋ ਰਾਏ ਨਹੀਂ ਹੁੰਦੀ ਵੀ ਲਵਾਈਏ ਜਾਂ ਨਾ ਲਵਾਈਏ। ਇਹ ਤਾਂ ਆਪਣਾ ਪਸ਼ੂ ਦੇਖੋ ਵੀ ਕਿੰਨਾ ਕੁ ਡੀਲ ਡੌਲ ਦਾ ਖੁੱਲ੍ਹਾ, ਉਹਦੀਆਂ ਪਸਲੀਆਂ ਵੱਡੀਆਂ ਨੇ, ਢਿੱਡ ਵੱਡਾ ਥੱਲੇ ਨੂੰ, ਜਾਣੀ ਕਿ ਪਸਲੀਆਂ ਦਾ ਗੈਪ ਬਾਈ ਪਤਾ ਲੱਗ ਜਾਂਦਾ ਹੁੰਦਾ, ਚਾਰ ਚਾਰ ਉਂਗਲਾਂ ਦਾ ਗੈਪ ਹੋਵੇ ਪਸਲੀਆਂ 'ਚ। ਅਤੇ ਜਾਣੀ ਕਿ ਐਸ ਲੋਟ ਘੇਰਾ ਕਹਿ ਦਈਏ, ਜਿਵੇਂ ਆਹ ਕਹਾੜੇ ਵਾਲੀ ਬੈਠੀ ਆ, ਇਹ ਐਸ ਲੋਟ ਘੇਰਾ ਏ ਢਿੱਡ ਦਾ, ਵੱਡਾ ਹੋਵੇ ਪੇਟਾ, ਉਸ ਬਾਈ ਪਸ਼ੂ ਦੇ ਤਾਂ ਜਿਵੇਂ ਮਰਜ਼ੀ ਲਵਾ ਦਿਓ। ਜੇ ਹੁਣ ਆਪਣੀ ਹੀਫਰ ਹੈਗੀ ਹੋਈ 2.5 ਕੁ ਕੁਆਂਟਲ ਦੀ ਆ ਜਾਂ 3 ਕੁਆਂਟਲ ਦੀ ਆ, ਹੈ ਨਾ, 2.5 ਕੁ ਦੀ ਹੋਵੇ ਜਾਇਜ਼, ਅਤੇ ਫਿਰ ਆਪਾਂ ਉਹਦੇ ਲਵਾ ਦਈਏ, ਫਿਰ ਤਾਂ ਬਾਈ ਪੰਗੇ ਵਾਲੀ ਗੱਲ ਆ, ਹੈ ਨਾ। ਪਸ਼ੂ ਨੂੰ ਦੇਖੋ ਆਪਦੇ ਨੂੰ, ਸੀਮਨ ਤਾਂ ਹਰੇਕ ਨੇ ਕਨਸੀਵ ਕਰਕੇ ਬਾਈ ਝੱਲ ਹੀ ਜਾਣਾ ਹੁੰਦਾ, ਕੋਈ ਚੱਕਰ ਨਹੀਂ ਹੈਗਾ। ਹੋਰ ਕੀ ਆ, ਭੂਰਾ ਔਖੀ ਸੂ ਪਊਗੀ। ਵੀ ਐਂ ਆ ਵੀ ਇੰਨਾ ਔਖਾ ਪਸ਼ੂ ਨੂੰ ਕਾਹਨੂੰ ਕਰਨਾ, ਹੈ ਨਾ। ਵੀ ਜੇ ਡੀਲ ਡੌਲ ਦਾ ਪਸ਼ੂ ਤੁਹਾਡਾ ਵਧੀਆ ਵਾ, ਹੀਫਰ ਤੁਹਾਡੀ ਪਹਿਲਣ, ਤਾਂ ਕੋਈ ਚੱਕਰ ਨਹੀਂ ਹੈਗਾ। ਜੇ ਲਿੱਸੀ ਆ ਵੀਰੇ, ਫੇਰ ਥੋੜ੍ਹਾ ਜਿਹਾ ਘੱਟ ਵਾਲਾ ਲਵਾਇਓ। ਬਾਕੀ ਮੇਨ ਗੱਲ ਆ ਜਿਹੜਾ ਸੈਕਸਡ ਸੀਮਨ ਹੁੰਦਾ, ਇਹ ਤੁਹਾਨੂੰ ਮੇਨ ਗੱਲ ਇਹ ਵੀ ਦੱਸ ਦਿੰਦਾ, ਕਦੇ ਵੀ ਸੈਕਸਡ ਸੀਮਨ ਦਾ ਬੱਚਾ ਭਾਰਾ ਨਹੀਂ ਹੁੰਦਾ ਵੀਰੇ। ਵੈਸੇ ਤੁਸੀਂ ਲਿਖਿਆ ਤਾਂ ਹੈ ਨਹੀਂ ਗਾ, ਮੇਰੇ ਗੱਲ ਆ ਗਈ ਦਿਮਾਗ 'ਚ। ਜੇ ਤਾਂ ਸੈਕਸਡ ਲਵਾਉਂਗੇ ਤਾਂ ਉਹਦਾ ਬਈ ਭਾਰਾ ਨਹੀਂ ਹੁੰਦਾ ਬੱਚਾ, ਹਮੇਸ਼ਾ ਸੈਕਸਡ ਬੱਚਾ ਹੌਲਾ ਹੀ ਹੋਊਗਾ ਆਮ ਬੱਚੇ ਨਾਲੋਂ। ਠੀਕ ਹੈ ਜੀ। ਮੈਨੂੰ ਲੱਗਦਾ ਵੀ ਤੁਸੀਂ ਉਹ ਸਰਕਾਰੀ ਨਾ ਕਹਿੰਦੇ ਹੋਵੋ, ਜਿਹੜੇ ਸਰਕਾਰੀ ਹੁਣ ਚੱਲਦੇ ਨੇ ਸੈਕਸਡ, ਆਹ ਦਿਨਾਂ 'ਚ ਹੀ ਖੁੱਲ੍ਹਦੇ ਹੁੰਦੇ ਆ ਉਹ, ਜਨਵਰੀ ਤੋਂ ਮਾਰਚ ਤੱਕ। ਅਤੇ ਜੇ ਉਹ ਕਹਿੰਦੇ ਹੋ ਤਾਂ ਬਈ ਸੈਕਸਡ ਕਦੇ ਭਾਰਾ ਨਹੀਂ ਹੁੰਦਾ, ਉਹ ਤਾਂ ਨੋਰਮਲੀ ਛੋਟਾ ਜਿਹਾ ਬੱਚਾ ਹੁੰਦਾ ਸੈਕਸਡ ਦਾ, ਤਾਂ ਬਾਹਲਾ ਨਹੀਂ ਹੁੰਦਾ ਆਮ ਵਾਂਗੂ। ਅਤੇ ਉਹ ਤੁਸੀਂ ਲਵਾ ਸਕਦੇ ਹੋ, ਬਾਕੀ ਆਪਦੇ ਬਈ ਪਸ਼ੂ 'ਤੇ ਡਿਪੈਂਡ ਆ, ਹੈ ਨਾ, ਵੀ ਕਿੰਨਾ ਕੁ ਆ। ਵੀਰਾ ਕਹਿੰਦਾ ਵੱਛੀ ਬਹੁਤ ਵਧੀਆ, ਦਿਓ ਨਾ ਜੀ। ਕੋਈ ਚੱਕਰ ਨਹੀਂ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਖੜ੍ਹੀ ਆ। ਡੀਲ ਡੌਲ ਬਹੁਤ ਸੋਹਣੀ ਆ, ਮਾਂ ਤੇ ਆ ਜਮਾਂ ਹੀ। ਆਹ ਦੇਖ, ਹੁਣ ਇਹਨੂੰ ਬਿੜਕ ਆਉਂਦੀ ਆ, ਬਾਹਰ ਕੁੱਤੇ ਭੌਂਕਦੇ ਆ ਉੱਧਰ। ਜਮਾਂ ਹੀ ਮਾਂ ਵਰਗੀ ਆ, ਉਹੀ ਕੱਦ ਕਾਠ ਆ, ਉਵੇਂ ਹੀ ਆ ਜਮਾਂ। ਰੰਗ ਵੀ ਲਾਲੀ ਚ ਆ ਥੋੜ੍ਹਾ ਐਰਸ਼ਾਇਰ ਟਾਈਪ, ਯਾਨੀ ਕਿ ਕਾਲੀ ਡੱਬੀ ਨਹੀਂ ਹੈਗੀ ਇਹ। ਅਤੇ ਬਾਕੀ ਪ੍ਰਿੰਸ ਸੰਧੂ ਬਾਈ ਨੇ ਦੱਸਤਾ ਜੀ, ਆਪਾਂ ਮੈਸੇਜ ਕਰਤਾ ਸੀ। ਸੰਦੀਪ ਸਿੰਘ ਬਾਈ ਕਹਿੰਦਾ, ਬਾਈ ਜੇ ਕਾਲੀ ਦੀ ਵੱਛੀ ਸੇਲ ਕਰਨੀ ਤਾਂ ਮੈਨੂੰ ਦੱਸ ਦਿਓ, ਮੈਂ ਬੁੱਕ ਕਰ ਦਿੰਦਾ ਪਹਿਲਾਂ ਹੀ। ਕੋਈ ਚੱਕਰ ਨਹੀਂ ਵੀਰੇ, ਮੈਂ ਕੱਲ੍ਹ ਵੀ ਤੁਹਾਨੂੰ ਰਿਪਲਾਈ ਕੀਤਾ ਸੀ ਸੰਦੀਪ ਬਾਈ, ਮੈਨੂੰ WhatsApp message ਕਰ ਦਿਓ। ਮੈਂ ਹੁਣ ਸੰਦੀਪ ਬਾਈ ਦਾ ਆਪਣੇ ਨਾਲ ਇੱਕ ਪਹਿਲਾਂ ਵੀ ਅਟੈਚ ਆ WhatsApp 'ਤੇ, ਸੇਵ ਆ ਨੰਬਰ ਆਪਣੇ ਕੋਲੇ। ਅਤੇ ਹੁਣ ਮੈਨੂੰ ਇਹ ਨਹੀਂ ਪਤਾ ਵੀ ਤੁਸੀਂ ਕੌਣ ਹੋ ਅਤੇ ਜਾਂ ਫਿਰ ਤੁਸੀਂ ਉਹੀ ਹੋ, ਮੈਨੂੰ ਇਹ ਨਹੀਂ ਪਤਾ ਹੈਗਾ। WhatsApp 'ਤੇ ਮੈਸੇਜ ਕਰ ਦਿਓ, ਫਿਰ ਪਤਾ ਲੱਗ ਜੂਗਾ। ਠੀਕ ਆ ਜੀ, ਦੱਸ ਦਿਓ ਮੈਨੂੰ ਉਹ ਮੈਸੇਜ 'ਚ ਵੀ ਵੱਛੀ ਦਾ ਐਂ ਕਰਕੇ ਕਾਲੀ ਦਾ, ਹੈ ਨਾ।
ਗੁਰਸੇਵਕ ਬਾਈ, ਚੱਡੇ ਦੀ ਮਾਸਟੀ ਕੇਅਰ ਬਹੁਤ ਵਧੀਆ ਛਿੱਦੀਆਂ ਤੋਂ ਬਾਈ ਕਹਿੰਦਾ। ਹਾਂਜੀ ਬਾਈ, ਉਹੀ ਤਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਵੀ ਜਿੰਨਾ ਮੈਡੀਕਲ 'ਤੇ ਜਾ ਕੇ ਖੜ੍ਹ ਜਾਓਗੇ, ਜਿੰਨੇ ਤਰ੍ਹਾਂ ਦੀਆਂ ਨਿਕਲਣਗੀਆਂ ਬਾਈ, ਉੱਥੇ ਤਾਂ ਚਾਹੇ 100 ਤਰ੍ਹਾਂ ਦੀ ਦਵਾਈ ਲੈ ਲਓ ਇੱਕੋ ਜਿਹੀ। ਆਪਾਂ ਨੂੰ ਪਰ ਜਿਹੜੀ ਪਸੰਦ ਆ ਭਰਾ, ਆਪਾਂ ਉਹ ਸ਼ੇਅਰ ਕੀਤੀ ਆ ਤੁਹਾਡੇ ਨਾਲ। ਬਾਕੀ ਲੈਣੀ ਨਾ ਲੈਣੀ ਤਾਂ ਉਹ ਤਾਂ ਹੁਣ ਤੁਹਾਡੇ 'ਤੇ ਡਿਪੈਂਡ ਆ ਵੀਰੇ। ਮੈਂ ਤਾਂ ਜਿਹੜੀ ਵਧੀਆ ਲੱਗਦੀ ਆ ਉਹ ਆਪਾਂ ਤੁਹਾਨੂੰ ਦੱਸ ਦਈਦੀ ਆ ਵੀ ਹਾਂ ਭਾਈ ਇਹਦਾ ਰਿਜ਼ਲਟ ਵਧੀਆ, ਆਪਾਂ ਵਰਤੀ ਆ। ਰਾਜ ਕਰੇਗਾ ਖਾਲਸਾ ਆਈਡੀ ਤੋਂ ਆ ਵੀਰਾ। ਵੀਰ ਜੀ, ਪਿਛਲੇ ਸੂਏ ਗਾਂ ਦਾ ਮਸਟੈਟਸ ਨਾਲ ਥਣ ਘਟ ਗਿਆ ਸੀ, ਹੁਣ ਸੂਣ ਤੋਂ ਪਹਿਲਾਂ ਕੀ ਇਲਾਜ ਕਰੀਏ? ਉਹੀ ਦੱਸਣ ਲੱਗਿਆ ਵੀਰੇ, ਸੂਣ ਤੋਂ ਪਹਿਲਾਂ 15 ਤੋਂ 20 ਦਿਨ ਪਹਿਲਾਂ ਡਾਕਟਰ ਗਰੇਵਾਲ ਦੀ ਆਪਾਂ ਦੋ ਗਾਈਆਂ 'ਤੇ ਵਰਤ ਲਈ ਆ, ਇੱਕ ਪਿੱਦੀ 'ਤੇ ਵਰਤੀ ਸੀ, ਇੱਕ ਆਹ ਗਾਂ 'ਤੇ ਵਰਤੀ ਸੀਗੀ। ਠੀਕ ਆ ਜੀ, ਡਾਕਟਰ ਗਰੇਵਾਲ ਦੀ ਆਉਂਦੀ ਆ ਬਾਈ ਜੀ ਅੱਡਰ, ਮੈਂ ਫੋਟੋ ਵੀ ਲਾ ਦੂੰਗਾ। ਅਤੇ ਉਹ ਬਾਈ ਉਹਦੇ ਵਰਗਾ ਰਿਜ਼ਲਟ ਮੈਂ ਨਹੀਂ ਕਿਸੇ ਦਵਾਈ ਦਾ ਦੇਖਿਆ। ਚਲੋ ਹੁਣ ਗੱਲ ਫੇਰ ਉਹੀ ਆ ਗਈ ਵੀ ਇੱਦੂ ਵਧੀਆ ਵੀ ਹੋਣਗੀਆਂ ਹੈ ਨਾ, ਪਰ ਬਾਈ ਉਹਦੇ ਵਰਗਾ ਰਿਜ਼ਲਟ ਮੈਂ ਨਹੀਂ ਦੇਖਿਆ। ਬਹੁਤ ਸੋਹਣੀ ਦਵਾਈ ਆ, ਜਮਾਂ ਥਣ ਖੋਲ੍ਹ ਦਿੰਦੀ ਆ। 20 ਦਿਨ ਪਹਿਲਾਂ ਸਟਾਰਟ ਕਰਨੀ ਆ, 1 ml daily ਦੇਣੀ ਆ ਬਸ, ਜਿਹੜੇ ਟਾਈਮ ਮਰਜ਼ੀ ਦੇ ਦਿਓ। ਪੱਠਿਆਂ ਤੋਂ ਅੱਧੇ ਕੁ ਘੰਟੇ ਦਾ ਗੈਪ ਹੋਵੇ ਪਾਣੀ ਅਤੇ ਪੱਠਿਆਂ ਤੋਂ, ਅਤੇ ਉਹ ਬਹੁਤ ਵਧੀਆ ਕਾਰਗਰ ਆ ਬਾਈ, ਜਮਾਂ ਥਣ ਖੋਲ੍ਹ ਦੂਗੀ ਜਦੋਂ ਸੂਇਆ ਪਸ਼ੂ। ਅਤੇ ਕਲੇਰ ਡੈਰੀ ਬਾਈ, ਮੇਰੀ ਕਾਓ ਦੇ ਦਿਨ ਪੂਰੇ ਹੋ ਗਏ ਪਰ ਉਹਨੇ ਹਵਾਨਾ ਨਹੀਂ ਬਣਾਇਆ, B5 ਵੀ ਲਗਾਇਆ ਸੀ, ਹਵਾਨੇ 'ਚ ਢਿੱਲਾਂ ਬਹੁਤ ਪਈਆਂ। ਵੀਰੇ ਹੁਣ ਦਿਨ ਪੂਰੇ ਤਾਂ ਹੋ ਗਏ, ਕਿੰਨੇ ਦਿਨ ਉੱਤੇ ਲੈਣੇ ਆ ਵੀਰੇ ਉਹ ਗਾਂ 'ਤੇ ਡਿਪੈਂਡ ਆ, ਲੇਵਾ ਉਦੋਂ ਬਣਦਾ ਹੁੰਦਾ ਭਰਾ। ਜ਼ਰੂਰੀ ਨਹੀਂ ਹੁੰਦਾ ਦਿਨ ਪੂਰਿਆਂ 'ਤੇ ਹੀ ਸੂ ਪੈਣਾ ਉਹਨੇ, ਕਈ ਵਾਰੀ 15-15 ਦਿਨ ਉੱਤੇ ਲੈ ਜਾਂਦਾ ਪਸ਼ੂ। ਆਪਣੀ ਕਾਲੀ ਪਿਛਲੀ ਵਾਰੀ 16 ਦਿਨ ਉੱਪਰ ਲੈ ਗਈ ਸੀਗੀ ਦਿਨ ਪੂਰਿਆਂ ਤੋਂ ਵੀ। ਇਹ ਐਂ ਕੋਈ ਚੱਕਰ ਨਹੀਂ ਹੁੰਦਾ ਭਰਾ, ਇਹ ਤਾਂ 72 ਘੰਟੇ ਪਹਿਲਾਂ ਬੌਹਲੀ ਬਣਦੀ ਹੁੰਦੀ ਹੈ ਜਦੋਂ ਪਸ਼ੂ ਨੇ ਸੂਣਾ ਹੋਵੇ। ਉਹਦੇ ਸੂਣ 'ਚ ਹਜੇ ਟਾਈਮ ਪਿਆ ਵਾ ਅਤੇ ਤਾਂ ਕਰਕੇ ਉਹ ਹਜੇ ਦੁੱਧ ਨਹੀਂ ਲਾ ਰਹੀ। ਬਾਕੀ ਵੀਰੇ ਕਿੰਨੀ ਕੁ ਤੁਸੀਂ ਸੇਵਾ ਕੀਤੀ ਆ ਉਹਦੇ 'ਤੇ ਡਿਪੈਂਡ ਆ ਦੁੱਧ, ਉਹਦੇ ਕਹਿਣ ਵਾਂਗੂ ਸੇਵਾ ਦਾ ਬਾਈ। ਇਹ ਤਾਂ ਇਹੋ ਜਿਹੀਆਂ ਚੀਜ਼ਾਂ ਨੇ ਬਸ, ਇਹਨਾਂ 'ਤੇ ਤਾਂ ਜਿੰਨਾ ਪਾ ਲਓਗੇ ਉਨਾ ਕੱਢ ਲਓਗੇ, ਉਹ ਚੀਜ਼ ਆ ਭਰਾ। ਦੁੱਧ ਸੇਵਾ ਦਾ ਹਮੇਸ਼ਾ, ਕੀ ਤੁਸੀਂ ਉਹਦੀ ਸੇਵਾ ਕੀਤੀ ਆ ਡਰਾਈ ਪੀਰੀਅਡ 'ਚ ਹੈ ਨਾ, ਉਨਾ ਕੀ ਵੀਰੇ ਉਹਨੇ ਫਿਰ ਲਾਹੁਣਾ ਵਾ। ਹੁਣ ਬਾਕੀ ਪਤਾ ਨਹੀਂ ਭਰਾ। ਲੇਵੇ ਵਾਸਤੇ ਦੱਸੀਂ ਬਾਈ, ਇੱਕ ਮਹੀਨਾ ਰਹਿੰਦਾ, ਪੱਕਾ ਲੇਵਾ ਬਾਈ ਗਾਂ ਦਾ, ਮਾਲਵਾ ਬਾਈ। ਮੈਨੂੰ ਬਾਈ ਦੇ ਕਮੈਂਟ ਦਾ ਸਮਝ ਨਹੀਂ ਲੱਗੀ ਵੀ ਬਾਈ ਨੇ ਕੀ ਪੁੱਛਿਆ ਕੀ ਕਿਹਾ ਵਾ, ਵੀ ਲੇਵਾ ਪੱਕਾ ਵਾ, ਮੈਨੂੰ ਐਂ ਸਮਝ ਨਹੀਂ ਲੱਗੀ ਹੈਗੀ ਵੀ ਲੇਵੇ ਵਾਸਤੇ ਦੱਸਿਓ। ਅਤੇ ਜਗਤਾਰ ਬਾਜਵਾ ਬਾਈ ਜੀ, ਗਾਂ ਸੂਈ ਨੂੰ ਇੱਕ ਮਹੀਨਾ ਹੋ ਗਿਆ, ਗਾਈਂ ਉੱਦਾਂ ਥਣ ਘਟ ਗਿਆ, 3 ਦਿਨ ਹੋ ਗਿਆ, 500 ml ਦੁੱਧ ਘਟ ਗਿਆ।
ਗਾਂ ਸੂਈ ਨੂੰ ਇੱਕ ਮੰਥ ਹੋ ਗਿਆ। ਇੱਕ ਯਾਰ ਇਹ ਮੈਨੂੰ ਲੱਗਦਾ ਕੱਲ੍ਹ ਮੈਨੂੰ ਮੈਸੇਜ ਵੀ ਆਇਆ ਸੀ ਵੀਰੇ ਦਾ, ਪਤਾ ਨਹੀਂ ਉਹੀ ਵੀਰਾ ਵਾ, ਵੀ ਗਾਂ ਦਾ ਥਣ ਐਂ ਘੱਟ ਗਿਆ। ਬਈ ਸੂਣ ਤੋਂ ਬਾਅਦ ਘੱਟ ਗਿਆ ਯਾਰ, ਮੈਨੂੰ ਨਹੀਂ ਸਮਝ ਲੱਗੀ ਹੈਗੀ। ਇੱਕ ਮਹੀਨੇ ਬਾਅਦ, ਸਾਲਾ ਮਹੀਨਾ ਤਾਂ ਪ੍ਰੈਸ਼ਰ ਜੀ ਲੇਵਾ ਇੰਨਾ ਹੁੰਦਾ, ਬੰਦ ਥਣ ਚੱਲ ਪੈਂਦੇ ਨੇ, ਹੈ ਨਾ। ਕਿਹੜੇ ਹਿਸਾਬ ਨਾਲ ਘੱਟ ਗਿਆ, ਮੈਨੂੰ ਸਮਝ ਨਹੀਂ ਲੱਗੀ ਯਾਰ ਇਹ ਕਮੈਂਟ ਦੀ। ਮੈਨੂੰ ਲੱਗਦਾ ਵੀਰੇ ਉਹੀ ਆ, WhatsApp 'ਤੇ ਵੀ ਆਪਾਂ ਨੂੰ ਮੈਸੇਜ ਕੀਤਾ ਸੀ ਵੀਰੇ ਨੇ। ਕਾਲੀ ਆ ਦੇ ਹੁਣ ਅੱਜ ਭਲਕ ਹੀ ਆ ਕਾਲੀ ਦਾ ਯਾਰ, ਬਾਹਲਾ ਨਹੀਂ ਹੈਗਾ ਮੈਨੂੰ ਲੱਗਦਾ ਵੀ। ਜਾਲੇ ਜੂਲੇ ਵਾਹਵਾ ਕਰੀ ਜਾਂਦੀ ਆ ਉਹਦੇ, ਸੂਲ 'ਚ ਵੀ ਢਿੱਲ ਆ ਗਈ ਆ। ਤੇ ਇੱਧਰ ਨੂੰ ਹੋ ਪੁੱਤ ਓਏ ਕਾਲੀ, ਚੱਲ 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 ਚੱਲ। ਆਹ ਦੇ ਭਲਾਂ ਪਾਉਣ ਲੱਗ ਗਈ ਆ। ਚੱਲ ਚੱਲ ਚੱਲ, ਉੱਧਰ ਚੱਲ। ਹੁਣ ਇੱਧਰੋਂ ਬਹਿ ਕੇ ਉੱਠੀ ਆ ਤਾਂ ਪਰਲੀ ਸਾਈਡ ਹੋਣਗੀਆਂ ਨਾੜਾਂ ਨੂੜਾਂ ਵਾਧੂ। ਹੁਣ ਇੱਧਰਲੀ ਸਾਈਡ ਬੈਠੀ ਸੀ ਇਹ, ਤਾਂ ਕਰਕੇ ਹੁਣ। ਚੱਲ ਚੱਲ ਪੁੱਤ ਓਏ, ਇੱਧਰ ਚੱਲ। ਨਾ ਪੂਰੀ ਐਨ ਫਸ ਜਾਂਦੀ ਹੁੰਦੀ ਹੈ ਜਦ ਸੂਣਾ ਹੋਵੇ ਨਾ। ਬਸ ਇਹਦੇ ਦਿਨ ਨੇੜੇ ਹੀ ਆ, ਬਾਹਲਾ ਨਹੀਂ ਹੈਗਾ। ਆਹ ਦੇਖ ਲਓ ਵੀ ਲੇਵੇ ਦਾ ਹੁਣ ਸਿਸਟਮ ਕੀ ਕਹਿੰਦਾ ਵਾ। ਜਮਾਂ ਸਿਰਾ ਕਰਾਇਆ ਪਿਆ ਕਾਲੀ ਨੇ। ਮੈਨੂੰ ਲੱਗਦਾ ਪਿਛਲੀ ਵਾਰ ਨਾਲੋਂ ਵਧੀਆ ਬਣੂਗੀ ਐਤਕੀਂ। ਬਹੁਤ ਘੈਂਟ ਲਾਇਆ ਇਹਨੇ। ਹੁਣ ਜਿਹੜੇ ਹਿਸਾਬ ਨਾਲ ਇਹਦੇ ਵਲ ਵਲੇਵੇਂ ਜਿਹੇ ਦੱਸਦੇ ਆ ਵੀ ਮੈਨੂੰ ਲੱਗਦਾ ਵੀ ਨੇੜੇ ਹੀ ਆ, ਬਸ 2-3 ਦਿਨ ਦਾ ਕੰਮ ਆ ਵੱਧ ਤੋਂ ਵੱਧ। ਤੇ ਬਾਕੀ ਭਰਾ ਵਧੀਆ ਲੰਘੀ ਜਾਂਦਾ ਟਾਈਮ ਜੀ ਸੋਹਣਾ। ਤੇ ਦੇਖਦੇ ਆ ਕੀ ਬਣਦਾ ਕੀ ਨਹੀਂ। ਕਾਲੀ ਬਸ ਰਾਤ ਨੂੰ ਨਾ ਸੂਵੇ, ਦਿਨੇ ਸੂ ਪਵੇ। ਰਾਤ ਨੂੰ ਨਹੀਂ ਪਾਲੇ ਮਰ ਜਾਂਗੇ ਐਵੇਂ। ਮੈਨੂੰ ਫਿਰ ਓਨਾ ਟਾਈਮ ਟੇਕ ਨਹੀਂ ਆਉਂਦੀ ਜਿੰਨਾ ਟਾਈਮ ਜੇਰ ਨਾ ਪਵੇ। ਮੈਂ ਤਾਂ ਕੋਲੇ ਹੀ ਬੈਠਾ ਰਹਿੰਦਾ ਹੁੰਦਾ ਗਰਮੀਆਂ 'ਚ ਵੀ, ਜਿੰਨੀਆਂ ਆਪਣੀਆਂ ਸੂਈਆਂ ਨੇ, ਮੈਂ ਤਾਂ ਕੋਲੇ ਹੀ ਬਹਿ ਜਾਂਦਾ ਹੁੰਦਾ ਸੀਗਾ। ਬਾਕੀ ਭਰਾ ਵਧੀਆ, ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।